ਇਸ ਵੇਲੇ ਦੀ ਅਹਿਮ ਖਬਰ ਚੰਡੀਗੜ੍ਹ ਤੋਂ, ਜਿੱਥੇ ਕੈਬਨਿਟ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਨਵਜੋਤ ਸਿੰਘ ਸਿੱਧੂ ਨੇ ਸਦਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮੰਦੀ ਸ਼ਬਦਾਵਲੀ ਬੋਲਣ ਦੇ ਇਲਜ਼ਾਮਾਂ ਤੋਂ ਸਾਫ਼ ਇਨਕਾਰ ਕੀਤਾ ਹੈ। ਸਿੱਧੂ ਅਤੇ ਅਕਾਲੀ ਦਲ ਦੇ ਵੱਲੋਂ ਸਦਨ ਦੇ ਵਿੱਚ ਗਾਲਾਂ ਕੱਢਣ ਦੇ ਇਲਜ਼ਾਮ ਲਾਏ ਗਏ ਸੀ। ਨਵਜੋਤ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਸੁਖਬੀਰ ਬਾਦਲ ਉਹਨਾਂ ਦੇ ਸਵਾਲਾਂ ਤੋਂ ਭੱਜ ਰਹੇ ਨੇ, ਇਸੇ ਲਈ ਉਹਨਾਂ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲਾਏ ਜਾ ਰਹੇ ਨੇ। ਇਸ ਦੌਰਾਨ ਸਿੱਧੂ ਨੇ ਹੋਰ ਕੀ ਕੁਝ ਕਿਹਾ, ਇਸ ਉੱਤੇ ਵਧੇਰੇ ਜਾਣਕਾਰੀ ਦੇ ਰਹੇ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਜੀ ਯਾਦਵਿੰਦਰ, ਨਵਜੋਤ ਸਿੰਘ ਸਿੱਧੂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਸਫਾਈ ਦਿੱਤੀ ਹੈ ਉਹਨਾਂ ਨੇ ਲੱਗੇ ਜੋ ਇਲਜ਼ਾਮ ਲੱਗੇ ਨੇ ਉਹਨਾਂ ਤੇ?
ਦੇਖੋ, ਇੱਕ ਤਾਂ ਕੁਲਵਿੰਦਰ ਜਿਹੜਾ ਅਹਿਮ ਮਸਲਾ ਉੱਠਿਆ ਸੀ, ਅਕਾਲੀ ਦਲ ਨੇ ਵਿਧਾਨ ਸਭਾ 'ਚ ਕਿਹਾ ਸੀਗਾ ਕਿ ਸਿੱਧੂ ਨੇ ਸਾਨੂੰ ਗਾਲ ਕੱਢੀ ਹੈਗੀ, ਜਾਤੀ ਸੂਚਕ ਗਾਲ ਕੱਢੀ ਹੈ ਪਵਨ ਟੀਨੂ ਜੋ ਐਮਐਲਏ ਨੇ ਅਕਾਲੀ ਦਲ ਦੇ। ਸਿੱਧੂ ਨੇ ਕਿਹਾ ਕਿ ਮੈਂ ਬਿਲਕੁਲ ਵੀ ਇਸ ਤਰ੍ਹਾਂ ਦੀ ਗਾਲ ਨਹੀਂ ਕੱਢੀ। ਨਾਲ ਹੀ ਸਿੱਧੂ ਨੇ ਕਿਹਾ ਕਿ ਉਹ ਸਾਰੇ ਮਸਲੇ ਆ ਜਿਹੜੇ ਬਕਾਇਦਾ ਤੌਰ ਦੇ ਉੱਤੇ ਜਿੰਨੇ ਵੀ ਅਕਾਲੀ ਦਲ ਦੇ ਖਿਲਾਫ ਨੇ, ਬਾਦਲ ਪਰਿਵਾਰ ਦੇ ਖਿਲਾਫ ਨੇ, ਚਾਹੇ ਬੱਸਾਂ ਦਾ, ਚਾਹੇ ਰੇਤਾ ਬਜਰੀ ਦਾ, ਕੇਬਲ ਮਾਫੀਆ, ਚਿੱਟੇ ਦਾ, ਇਹਨਾਂ ਸਾਰੇ ਮਾਮਲਿਆਂ ਨੂੰ ਉਠਾਉਣਗੇ, ਮੇਰੀ ਆਵਾਜ਼ ਬੰਦ ਨਹੀਂ ਕਰਵਾ ਸਕਦੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਪਹਿਲਾਂ ਵੀ ਮੇਰੀ ਪਿੱਠ ਛੁਰਾ ਮਾਰਿਆ ਸੀ, ਮੈਨੂੰ ਅੰਮ੍ਰਿਤਸਰ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਗਈ ਸੀ, ਹੁਣ ਮੈਨੂੰ ਇੱਥੇ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਮੈਂ ਇੱਕ ਵਿਦਰੋਹੀ ਆ। ਉਹਨਾਂ ਨੇ ਕਿਹਾ ਵਿਦਰੋਹੀ ਦੀ ਇੱਕੋ ਹੀ ਮੌਤ ਹੁੰਦੀ ਹੈ, ਵਿਦਰੋਹੀ ਵਾਰ-ਵਾਰ ਨਹੀਂ ਮਰਦਾ। ਉਹਨਾਂ ਦਾ ਕਹਿਣਾ ਕਿ ਮੈਂ ਇਹ ਸਾਰੀਆਂ ਗੱਲਾਂ ਉਠਾਉਂਦਾ ਰਹੂੰਗਾ ਔਰ ਪੂਰੇ ਧੜੱਲੇ ਨਾਲ ਉਠਾਉਂਦਾ ਰਹੂੰਗਾ ਔਰ ਸੀਐਮ ਤੱਕ ਵੀ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜਾਊਂਗਾ। ਤਾਂ ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਦਲ ਦੇ ਵਿਰੋਧ ਤੋਂ ਡਰਨ ਵਾਲਾ ਨਹੀਂ ਹਾਂ, ਅਕਾਲੀ ਦਲ ਦੇ ਖਿਲਾਫ ਮੈਂ ਆਪਣਾ ਮੋਰਚਾ ਲਗਾਤਾਰ ਜਾਰੀ ਰੱਖੂੰਗਾ।
ਜੀ ਯਾਦਵਿੰਦਰ, ਧੰਨਵਾਦ।